ਬਸਪਾ ਦੇ ਜਿਹੜੇ ਸੂਬਾ ਪ੍ਰਧਾਨ ਰਹੇ ਹਨ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ, ਜਿਹੜੇ ਕਿ ਉਹਨਾਂ ਨੂੰ ਭੈਣ ਜੀ ਵੱਲੋਂ ਪਾਰਟੀ ਚੋਂ ਕੱਢਿਆ ਗਿਆ ਸੀਗਾ, ਤੇ ਉਸ ਤੋਂ ਬਾਅਦ ਲਗਾਤਾਰ ਉਹਨਾਂ ਵੱਲੋਂ ਜਿਹੜੇ ਪਾਰਟੀ ਤੇ ਪਾਰਟੀ ਦੀ ਲੀਡਰਸ਼ਿਪ, ਪਾਰਟੀ ਦੀ ਰਾਸ਼ਟਰੀ ਲੀਡਰਸ਼ਿਪ ਭੈਣ ਕੁਮਾਰੀ ਮਾਇਆਵਤੀ ਜੀ ਤੇ ਹੋਰ ਉਹਨਾਂ ਤੇ ਉਹਨਾਂ ਵੱਲੋਂ ਲਗਾਤਾਰ ਇੱਕ ਜਿਹੜੇ ਹਮਲੇ ਕੀਤੇ ਜਾ ਰਹੇ ਆ, ਲਗਾਤਾਰ ਇੱਕ ਮੂਵਮੈਂਟ ਨੂੰ ਜਿਹੜਾ ਢਾਹ ਲਾਉਣ ਦੀ ਗੱਲ ਕੀਤੀ ਜਾ ਰਹੀ ਆ। ਤੇ ਅੱਜ ਵੀ ਉਹਨਾਂ ਨੇ ਕਾਫੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਅੱਜ ਵੀ ਉਹਨਾਂ ਨੇ ਜਿਹੜਾ ਪਾਰਟੀ ਦੇ ਖਿਲਾਫ ਕਾਫੀ ਕੁਝ ਬੋਲਿਆ। ਤੇ ਅਸੀਂ ਹਾਲਾਂਕਿ ਅਸੀਂ ਬਹੁਤਾ ਨਿੱਜੀ, ਮੰਨ ਲਓ ਸਾਡੀ ਇੱਕ ਆਦਤ ਨਹੀਂ ਸੀਗੀ ਵੀ ਅਸੀਂ ਕੋਈ ਨਿੱਜੀ ਜਾਈਏ, ਪਰ ਲਗਾਤਾਰ ਜਿੱਦਾਂ ਦਾ ਉਹਨਾਂ ਵੱਲੋਂ ਗੱਲਾਂ ਕੀਤੀਆਂ ਗਈਆਂ ਆ ਤੇ ਸਾਡੀ ਇਹ ਕੋਸ਼ਿਸ਼ ਸੀਗੀ ਵੀ ਅਸੀਂ ਉਹਨਾਂ ਬਾਰੇ ਕੁਝ ਜਿਹੜੀਆਂ ਗੱਲਾਂ ਜ਼ਰੂਰ ਜਿਹੜੇ ਪਾਰਟੀ ਦੇ ਵਰਕਰ ਆ, ਸਮਰਥਕ ਆ, ਉਹਨਾਂ ਨਾਲ ਸਾਂਝੀਆਂ ਕਰੀਏ, ਕਿਉਂਕਿ ਉਹਨਾਂ ਨੇ ਜਿਹੜਾ ਉਹਨਾਂ ਦੇ ਪਹਿਲਾਂ ਉਹ ਬਾਮਸੇਫ 'ਚ ਰਹੇ ਆ, ਹਾਲਾਂਕਿ ਪਤਾ ਨਹੀਂ ਕਿਸ ਅਹੁਦੇ ਤੇ ਸੀਗੇ, ਕੋਈ ਮਤਲਬ ਡਿਸਟ੍ਰਿਕਟ ਲੈਵਲ ਤੇ ਜਾਂ ਕਿਸੇ ਵੀ ਲੈਵਲ ਤੇ ਸੀਗੇ, ਤੇ ਉਹਨਾਂ ਨੇ ਜਦੋਂ ਪੰਜਾਬ ਦੇ ਪ੍ਰਧਾਨ ਬਣੇ ਆ ਲੋਕ ਸਭਾ ਚੋਣਾਂ ਤੋਂ ਬਾਅਦ 2019 ਦੇ ਵਿੱਚ, ਜਿਹੜਾ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਇੱਕ ਔਰਾ ਬੁਣਿਆ, ਮਤਲਬ ਇੱਕ ਇਮੇਜ ਬਣਾਈ ਵੀ ਪਤਾ ਨਹੀਂ ਉਹਨਾਂ ਨੇ ਹੀ ਜਿਹੜੀ ਆ ਇੱਕ ਮੂਵਮੈਂਟ ਆ ਬਿਲਡ ਕੀਤੀ ਆ, ਵੀ ਪਹਿਲਾਂ ਜਿੱਦਾਂ ਉਹਨਾਂ ਦੇ ਸ਼ਬਦ ਸੀ ਇੱਕ ਪਾਰਟੀ ਬਾਰੇ ਬੜੇ ਵੀ ਮਰੀ ਹੋਈ ਮੂਵਮੈਂਟ ਜਿਹੜੀ ਉਹ ਸ਼ਬਦ ਵਰਤਦੇ ਸੀ। ਤੇ ਅਸੀਂ ਜਿਹੜੇ ਕੋਈ ਆਪਣੇ NRI ਸਾਥੀ ਆ, ਕੋਈ ਵਰਕਰ ਆ, ਸਮਰਥਕ ਆ, ਜਿਹੜੇ ਕੋਈ ਨਿੱਜੀ ਤੌਰ ਤੇ ਜਿਹੜੇ ਉਹਨਾਂ ਨੂੰ ਨਹੀਂ ਮਿਲੇ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਬਈ ਜਿਹੜਾ ਇਹਨਾਂ ਦਾ 5 ਸਾਲ ਦਾ ਟੈਨਿਓਰ ਸੀਗਾ, 5 ਸਾਲ ਦਾ ਇਹਨਾਂ ਦਾ ਜਿਹੜਾ ਪੀਰੀਅਡ ਸੀ ਵਰਕਿੰਗ ਦਾ, ਸਭ ਤੋਂ ਵੱਧ ਜਿਹੜਾ ਇਹਨਾਂ ਦਾ ਜਿਹੜਾ ਕੰਮਕਾਜ ਦਾ ਢੰਗ ਸੀ, ਇਹਨਾਂ ਨੇ ਪਾਰਟੀ ਦਾ ਜਿਹੜਾ ਨੁਕਸਾਨ ਕੀਤਾ। ਬਈ ਜਿਹੜਾ ਇੱਕ ਉਹ ਕਹਿੰਦੇ ਵੀ ਜਿਹੜੀ ਮੰਨ ਲਓ ਇਹ ਸ਼ਬਦ ਵਰਤ ਰਹੇ ਵੀ ਮਰੀ ਹੋਈ ਮੂਵਮੈਂਟ, ਪਹਿਲਾਂ ਤਾਂ ਅਸੀਂ ਸਾਰੇ ਆਪਣੇ ਵਰਕਰਾਂ ਨੂੰ, ਸਮਰਥਕਾਂ ਨੂੰ, ਹੋਰ NRI ਸਾਥੀ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਸ ਦਿਨ ਉਹਨਾਂ ਨੂੰ ਪਾਰਟੀ ਨੇ, ਜਿਸ ਪਾਰਟੀ ਨੂੰ ਅੱਜ ਉਹ ਕੰਡੈਮ ਕਰ ਰਹੇ ਆ, ਉਹ ਭੈਣ ਜੀ ਬਾਰੇ ਸ਼ਬਦ ਵਰਤ ਰਹੇ ਆ ਵੀ ਮਹਿਲ, ਵੀ ਅੱਜ ਜਿਹੜੀ ਉਹਨਾਂ ਨੇ ਝਾੜੂ 'ਚ ਗਏ ਆ, ਉਹ ਵੀ ਤਾਂ ਉਹ ਕਿਹੜਾ 'ਚ ਰਹਿੰਦੇ, ਉਹ ਝੌਂਪੜੀਆਂ 'ਚ ਰਹਿੰਦੇ ਹੈਗੇ, ਉਹ ਵੀ ਤਾਂ ਮਹਿਲਾਂ 'ਚ ਹੀ ਰਹਿੰਦੇ ਹੈਗੇ ਆ। ਪਰ ਉਹਨਾਂ ਦਾ ਜਿਹੜਾ ਇੱਕ ਪਾਰਟੀ ਦੇ ਪ੍ਰਤੀ ਬੜਾ ਜਿਹੜਾ ਇੱਕ ਨੈਗੇਟਿਵ ਜਿਹੜਾ ਇੱਕ ਪ੍ਰੋਪਗੈਂਡਾ ਹੈਗਾ ਬਈ ਜਿਸ ਦਿਨ ਉਹਨਾਂ ਨੂੰ ਪ੍ਰਧਾਨ ਲਾਇਆ ਸੀ, ਉਸ ਦਿਨ ਜਿਹੜਾ 2019 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀ, ਅਸੀਂ PDA ਦੇ ਰਾਹੀਂ ਲੜੀਆਂ ਔਰ ਸਾਨੂੰ 2-2 ਲੱਖ ਤੋਂ ਵੱਧ ਵੋਟ ਪਈ ਆ ਸਾਨੂੰ, ਔਰ 3.5% ਵੋਟ ਪਈ ਸੀ। ਤੇ ਜਿਹੜਾ ਉਹ ਇਹ ਸ਼ਬਦ ਵਰਤਦੇ ਆ ਵੀ ਮੈਂ ਮੂਵਮੈਂਟ 'ਚ ਉਭਾਰ ਲਿਆਂਦਾ, ਵੀ ਉਹਨਾਂ ਦੇ ਜਿੱਦਣ ਉਹਨੀ ਪ੍ਰਧਾਨਗੀ ਲਈ ਆ, ਉਦਣ ਹੀ ਮੂਵਮੈਂਟ ਉਭਾਰ ਵਿੱਚ ਸੀ। ਔਰ ਜਿੱਦਣ ਉਹਨਾਂ ਨੇ ਲੋਕ ਸਭਾ, ਜਿੱਦਣ ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਦੀ ਪ੍ਰਧਾਨਗੀ 'ਚ ਜਿਹੜੀ ਅਸੀਂ ਲੋਕ ਸਭਾ ਲੜੀ ਆ 2024 ਦੇ ਵਿੱਚ, ਉਹ ਉਦੋਂ 1.7 ਦੇ ਕਰੀਬ ਜਿਹੜੀ ਵੋਟ ਸਾਨੂੰ ਪਈ ਆ। ਤੇ ਇਸ ਕਰਕੇ ਜਿਹੜਾ ਉਹ ਇਹ ਕਹਿਣਾ, ਇਹ ਇੱਕ ਫਾਲਸ ਪ੍ਰੋਪਗੈਂਡਾ, ਇੱਕ ਗਲਤ ਪ੍ਰਚਾਰ ਆ, ਇੱਕ ਲੋਕਾਂ ਦੇ ਵਿੱਚ ਉਹਨਾਂ ਦੀ ਫਰਜ਼ੀ ਆਈਡੀਆਂ ਬਹੁਤ ਆ। ਮੰਨ ਲਓ ਲਗਾਤਾਰ ਉਹਨਾਂ ਨੇ ਜ਼ਮੀਨ ਤੇ ਘੱਟ ਕੰਮ ਕੀਤਾ ਤੇ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਪਰਸਨਲ ਜਿਹੜੀ ਇਮੇਜ ਆ, ਵੀ ਬਜਾਏ ਉਹਨਾਂ ਨੇ ਪਾਰਟੀ ਪ੍ਰਧਾਨ ਦੇ ਰਹਿੰਦਿਆਂ ਉਹਨਾਂ ਨੇ ਪਾਰਟੀ ਦੀ ਸੰਸਥਾਗਤ ਮੂਵਮੈਂਟ ਨੂੰ ਅੱਗੇ ਨਹੀਂ ਵਧਾਇਆ, ਉਹਨਾਂ ਨੇ ਨਾ ਹੀ ਹੋਰ ਲੀਡਰਸ਼ਿਪ ਨੂੰ ਪ੍ਰਮੋਟ ਕੀਤਾ। ਸਿਰਫ ਇੱਕ ਉਹਨਾਂ ਨੇ ਇੱਕ ਮੂਵਮੈਂਟ ਨੂੰ ਛੱਡ ਕੇ ਇੱਕ ਆਪਣੇ ਆਪ ਨੂੰ ਸੈਂਟਰ ਬਣਾ ਕੇ ਉਹਨਾਂ ਨੇ ਜਿਹੜਾ ਪਾਰਟੀ ਨੂੰ ਪੂਰੀ ਤਰ੍ਹਾਂ ਵਰਤਿਆ, ਪਾਰਟੀ ਦੇ ਮੰਚ ਨੂੰ ਵਰਤਿਆ, ਪਾਰਟੀ ਦੇ ਜਿਹੜੇ ਵਰਕਰ ਆ, ਸਮਰਥਕ ਆ, ਜਿਹੜੇ ਕੋਈ NRI ਸਾਥੀ ਆ, ਉਹਨਾਂ ਨੂੰ ਇੱਕ ਜਜ਼ਬਾਤੀ ਤੌਰ ਤੇ ਉਹਨਾਂ ਨੇ ਜਿਹੜਾ ਉਹਨਾਂ ਦਾ ਫਾਇਦਾ ਚੱਕਿਆ। ਤੇ ਇਹ ਮੰਨ ਲਓ ਉਹਨਾਂ ਦਾ ਸਾਰਾ ਜਿਹੜਾ 5 ਸਾਲਾਂ ਦਾ ਪੀਰੀਅਡ ਸੀ, ਕਿਉਂਕਿ ਮੈਂ ਉਹਨਾਂ ਦੇ ਨਾਲ ਬਹੁਤ ਨੇੜੇ ਹੋ ਕੇ ਕੰਮ ਕੀਤਾ, ਤੇ ਸਾਰਾ ਜਿਹੜੀ ਉਹਨਾਂ ਦੀ ਸ਼ਖਸੀਅਤ ਸੀ ਉਹਦਾ ਜੇ ਆਪਾਂ ਸਿੱਟਾ ਕੱਢੀਏ ਤੇ ਨਿੱਜ ਤੋਂ ਇਲਾਵਾ ਕੁਝ ਨਹੀਂ ਸੀ। ਮੰਨ ਲਓ ਇੱਕ ਉਹਨਾਂ ਦਾ ਇੱਕ ਖੋਖਲੀ ਸ਼ਖਸੀਅਤ ਹੈ, ਇੱਕ ਬਹਿਰੂਪੀਆਪਨ ਹੈਗਾ, ਮੰਨ ਲਓ ਜਿਹੜਾ ਇੱਕ ਮੰਨ ਲਓ ਦਿਖਾਉਂਦੇ ਹੋਰ ਆ ਕੁਛ, ਮੰਨ ਲਓ ਅਸਲ ਦੇ ਵਿੱਚ ਬਹੁਤ ਖੋਖਲਾਪਨ ਆ ਤੇ ਦਿਖਾਉਂਦੇ ਆਪਣੇ ਆਪ ਨੂੰ ਬਹੁਤ ਵੱਡੇ ਆ। ਵੀ ਜਿਹੜਾ 5 ਸਾਲਾਂ ਦੇ ਵਿੱਚ ਉਹਨਾਂ ਨੇ ਸਿਰਫ ਆਪਣੇ ਆਲੇ ਦੁਆਲੇ, ਔਰ ਉਹਨਾਂ ਦਾ ਸਾਰਾ ਜ਼ੋਰ ਕੋਈ ਮੂਵਮੈਂਟ ਵਧਾਉਣ ਵੱਲ ਨਹੀਂ ਸੀਗਾ, ਸਾਰਾ ਜ਼ੋਰ ਸਿਰਫ ਇੱਥੇ ਤੱਕ ਸੀਗਾ ਵੀ ਮੈਂ MLA ਕਿਸ ਤਰ੍ਹਾਂ ਬਣਨਾ, ਮੈਂ MP ਕਿਸ ਤਰ੍ਹਾਂ ਬਣਨਾ। ਜਿਹੜਾ ਉਹ ਕਹਿ ਰਹੇ ਵੀ ਕਤਲੇਆਮ ਕੀਤਾ, ਉਹਨੀ ਸ਼ਬਦ ਵਰਤਦੇ ਆ, ਮੰਨ ਲਓ ਇੱਕ ਪਾਰਟੀ ਲੀਡਰਸ਼ਿਪ ਦੇ ਖਿਲਾਫ, ਮੰਨ ਲਓ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਉਹਨੀ 5 ਸਾਲ ਅਸਲ ਵਿੱਚ ਉਹਨਾਂ ਨੇ ਆਪਣੀ ਪ੍ਰਧਾਨਗੀ ਦੇ ਹੇਠ ਜਿਹੜਾ ਪਾਰਟੀ ਦੇ ਆਗੂਆਂ ਦੇ ਖਿਲਾਫ ਇੱਕ ਜਿਹੜਾ ਆ ਉਹਨਾਂ ਦਾ ਇੱਕ ਕਤਲੇਆਮ ਵਾਲਾ ਰਵੱਈਆ ਰਿਹਾ। ਮੰਨ ਲਓ ਅਸੀਂ ਜਲੰਧਰ ਦਾ ਦੱਸਦੇ, ਹੋਰ ਵੀ ਜਿੰਨੀ ਉਹਨਾਂ ਦੇ, ਕਿਉਂਕਿ ਉਹ ਜਿਹੜਾ ਜਸਵੀਰ ਸਿੰਘ ਗੜ੍ਹੀ ਆ, ਉਹ ਪਾਰਟੀ ਦੇ ਰਾਹੀਂ ਪ੍ਰਮੋਟਡ ਨਹੀਂ ਸੀ, ਉਹ ਪਾਰਟੀ ਦੇ ਵਿੱਚੋਂ ਕੰਮ ਕਰਕੇ ਨਹੀਂ ਆਏ ਸੀ। ਉਹ ਆਪਣੇ ਆਪ ਨੂੰ ਜਿਸ ਤਰ੍ਹਾਂ ਦੱਸਦੇ ਆ, ਹਾਲਾਂਕਿ ਅਸੀਂ ਤਾਂ ਬਹੁਤਾ ਸਾਡਾ ਵਾਹ ਨਹੀਂ ਰਿਹਾ ਉਹਨਾਂ ਨਾਲ ਵੀ ਕਿੱਦਾਂ ਬਾਮਸੇਫ 'ਚ ਕੰਮ ਕਰਦੇ ਸੀਗੇ। ਉਹ ਮਤਲਬ ਬਾਮਸੇਫ 'ਚ ਆਪਣੇ ਆਪ ਨੂੰ ਦੱਸਦੇ ਕੰਮ ਕਰਦੇ, ਮਤਲਬ ਪਾਰਟੀ ਦੇ ਸਟਰਕਚਰ ਵਿੱਚ ਕਿਤੇ ਨਹੀਂ ਸੀ, ਪਾਰਟੀ ਦੇ ਢਾਂਚੇ ਵਿੱਚ ਕਿਤੇ ਨਹੀਂ ਸੀ। ਤੇ ਜਦੋਂ ਉਹਨਾਂ ਨੂੰ ਪਾਰਟੀ ਨੇ ਪ੍ਰਧਾਨ ਲਾਇਆ ਤੇ ਉਹਨਾਂ ਨੇ ਲਗਾਤਾਰ ਦੂਜੀ ਪਾਰਟੀਆਂ ਦੇ ਖਿਲਾਫ ਬੋਲਣ ਦੀ, ਸਰਕਾਰਾਂ ਦੇ ਖਿਲਾਫ ਲੜਨ ਦੀ ਬਜਾਏ ਉਹਨਾਂ ਦਾ ਲਗਾਤਾਰ ਇਸ ਗੱਲ ਤੇ ਕੰਮ ਰਿਹਾ ਵੀ ਜਿਹੜੇ ਉਹਨਾਂ ਤੋਂ ਆਉਣ ਤੋਂ ਪਹਿਲਾਂ ਸਥਾਪਿਤ ਲੀਡਰ ਸੀ, ਵੀ ਉਹਨਾਂ ਨੂੰ ਲਗਾਤਾਰ ਉਹਨਾਂ ਨੂੰ ਢਾਹ ਲਾਈ ਜਾਵੇ, ਉਹਨਾਂ ਨੂੰ ਅਪਮਾਨਿਤ ਕੀਤਾ ਜਾਵੇ, ਉਹਨਾਂ ਨੂੰ ਜਲੀਲ ਕੀਤਾ ਜਾਵੇ, ਉਹਨਾਂ ਨੂੰ ਹੇਠਾਂ ਦਿਖਾਇਆ ਜਾਵੇ, ਤਾਂ ਕਿ ਲੋਕਾਂ ਨੂੰ ਹੋਰ ਕੋਈ ਬੰਦਾ ਨਾ ਦਿਸੇ, ਹੋਰ ਪਾਰਟੀ ਦੇ ਲੀਡਰ ਨਾ ਦਿਸੇ, ਸਿਰਫ ਇੱਕ ਗੜ੍ਹੀ ਜਿਹੜਾ ਸੈਂਟਰ ਬਣੇ ਤੇ ਉਹ ਆਪਣੀ ਇਦਾਂ ਦੀ ਪੋਜੀਸ਼ਨ ਬਣਾ ਕੇ ਉਹਦਾ ਵੱਧ ਤੋਂ ਵੱਧ ਜਿਹੜਾ ਫਾਇਦਾ ਚੱਕ ਸਕੇ। ਇਹ ਤਾਂ ਉਹਨੇ ਕੀਤਾ ਵੀ ਹੈਗਾ। ਜਿਹੜੀ 2022 ਦੀਆਂ ਚੋਣਾਂ ਆ ਜਿਹੜੀਆਂ ਉਹਨਾਂ ਨੇ ਲੜੀਆਂ, ਉਹ ਜਿਸ ਪਾਰਟੀ ਨੂੰ ਭੰਡਦੇ ਆ ਉਹਦੇ ਬਾਰੇ ਉਹ ਇਹ ਸਮਝਣ, ਅਸੀਂ ਵਰਕਰਾਂ ਨੂੰ ਦੱਸਣਾ ਚਾਹੁੰਦੇ ਵੀ ਉਸੇ ਪਾਰਟੀ ਨੇ 22 ਚ ਸਾਰੀ ਉਹਦੇ ਵਰਕਰਾਂ ਨੇ, ਸਮਰਥਕਾਂ ਨੇ, NRI ਨੇ, ਸਾਰੇ ਪੰਜਾਬ ਦਾ ਮੁਲਾਜ਼ਮ ਉਹਨਾਂ ਨੇ ਫਗਵਾੜੇ ਲਾਇਆ, ਸਾਰੇ NRI ਨੂੰ ਅਪੀਲ ਕੀਤੀ ਵੀ ਮੇਰੇ ਵੀ ਉਸ ਸਿਸਟਮ ਨੇ ਉਹਨਾਂ ਨੂੰ ਪਾਰਟੀ ਨੇ ਮੌਕਾ ਦਿੱਤਾ। ਪਾਰਟੀ ਨੇ ਪਹਿਲਾਂ ਪ੍ਰਧਾਨ ਬਣਨ ਲਈ ਮੌਕਾ ਦਿੱਤਾ, ਫਿਰ ਉਹਨਾਂ ਨੂੰ ਟਿਕਟ ਦਿੱਤੀ, MLA ਬਣਨ ਦਾ ਮੌਕਾ ਦਿੱਤਾ। ਔਰ ਸਾਰੇ ਵਰਕਰਾਂ, ਸਮਰਥਕਾਂ ਨੇ, ਸਾਰੇ NRI ਸਾਥੀਆਂ ਨੇ, ਪੰਜਾਬ ਭਰ ਦੇ ਮੁਲਾਜ਼ਮ ਉਹਨਾਂ ਨੇ ਫਗਵਾੜੇ ਲਾਤੇ ਬਾਕੀਆਂ ਸੀਟਾਂ ਨੂੰ ਛੱਡ ਕੇ। ਬਈ ਉਹਨੂੰ ਐਮਐਲਏ ਬਣਾਉਣ ਦੀ ਕੋਸ਼ਿਸ਼ ਕੀਤੀ। ਫਿਰ ਉਹਨਾਂ ਨੇ ਆਪਣੇ ਲਈ 24 ਦੇ ਵਿੱਚ ਜਿਹੜਾ ਟਿਕਟ ਲਈ, ਜਿਹੜਾ ਉਹ ਦੱਸਦੇ ਵੀ ਮੈਂ ਸਮਰਪਿਤ ਸੀਗਾ, ਮਤਲਬ ਨਿੱਜ ਤੋਂ ਪਰਾਂ ਕੁਝ ਨਹੀਂ ਸੀਗਾ। ਤੇ 24 ਦੇ ਵਿੱਚ ਵੀ ਉਹਨਾਂ ਨੇ ਸਾਰੇ ਜਿਹੜੇ ਪੰਜਾਬ ਭਰ ਦੇ ਬੰਦੇ ਸੀ, ਹੋਰ ਸੀਗੇ, ਉਹਨਾਂ ਨੂੰ ਆਪਣੀ ਸੀਟ ਤੇ ਲਗਾਇਆ। ਤੇ ਇਸ ਕਰਕੇ ਜਿਹੜਾ ਉਹਨਾਂ ਦਾ 5 ਸਾਲ ਦਾ ਜਿਹੜਾ ਪੀਰੀਅਡ ਆ, ਉਹ ਮਤਲਬ ਨਿੱਜ ਤੋਂ ਪਰਾਂ ਕੁਝ ਨਹੀਂ ਸੀਗਾ। ਤੇ ਜਦੋਂ ਉਹਨਾਂ ਨੂੰ ਲੱਗਾ ਵੀ ਮੇਰਾ ਨਿੱਜ ਪੂਰਾ ਨਹੀਂ ਹੋ ਰਿਹਾ ਇੱਥੇ, ਵੀ ਮੈਂ ਦੋ ਵਾਰ ਕੋਸ਼ਿਸ਼ ਕੀਤੀ, ਮੈਂ ਚੋਣ ਹਾਰ ਗਿਆ, ਜਦੋਂ ਲੱਗਦਾ ਸੀ ਵੀ ਕਿਤੇ ਵੀ ਮੈਨੂੰ ਬਦਲਿਆ ਜਾ ਸਕਦਾ, ਤੇ ਉਹ ਉਦੋਂ ਹੀ ਪਾਰਟੀ ਨੂੰ ਲੱਗਦਾ ਸੀਗਾ ਵੀ ਜਿਸ ਤਰ੍ਹਾਂ ਦਾ ਅੱਜ ਸਾਹਮਣੇ ਆਇਆ ਵੀ ਇਹ ਕਿਸੇ ਵੀ ਕਦੀ ਵੀ ਕਿਸੇ ਹੋਰ ਪਾਰਟੀ ਜਾ ਸਕਦੇ ਆ, ਤੇ ਇਸ ਕਰਕੇ ਜਿਹੜਾ ਪਾਰਟੀ ਨੇ ਫੈਸਲਾ ਲਿਆ ਸੀ। ਤੇ ਇਸ ਕਰਕੇ ਪਰ ਕਈ ਵਾਰ ਆਪਣੇ ਜਿਹੜੇ ਵਰਕਰ ਆ, ਉਹਨਾਂ ਨੂੰ ਲੱਗਦਾ ਹੁੰਦਾ ਵੀ ਸ਼ਾਇਦ ਲੀਡਰਸ਼ਿਪ ਆ ਸਹੀ ਨਹੀਂ ਹੈਗੀ, ਪਰ ਲੀਡਰਸ਼ਿਪ ਜਿਹੜੀ ਸਾਡੀ ਨੈਸ਼ਨਲ ਆ, ਉਹਨਾਂ ਨੂੰ ਕਿਤੇ ਵੱਧ ਆਮ ਵਰਕਰ ਨਾਲੋਂ ਜਾਣਕਾਰੀ ਹੁੰਦੀ ਆ। ਤੇ ਇਸ ਕਰਕੇ ਸਾਰਾ ਉਹਨਾਂ ਵੱਲੋਂ ਜਿਹੜਾ ਝੂਠ ਬੋਲਿਆ ਜਾ ਰਿਹਾ। ਔਰ ਦੂਜੀ ਗੱਲ ਇਹ ਆ ਵੀ ਸਾਡੇ ਤੇ ਜਦੋਂ ਮੇਰੇ ਤੇ ਸਾਡੇ ਤੇ ਜਲੰਧਰ ਤੇ, ਕਿਉਂਕਿ ਸਾਡੀ ਸਰਕਾਰ ਨਾਲ ਇੱਥੇ ਸਿੱਧਾ ਟਕਰਾਵ ਸੀਗਾ, ਜਦੋਂ ਸਾਡੇ ਤੇ ਲਾਠੀ ਚਾਰਜ ਹੋਇਆ ਤੇ ਮੈਂ ਇਹਨਾਂ ਦਾ ਕਿਰਦਾਰ ਦੱਸਦਾ ਬੰਦੇ ਦਾ, ਮਤਲਬ ਪ੍ਰਧਾਨ ਦਾ, ਮਤਲਬ ਜਿਹੜਾ ਉਦੋਂ ਪ੍ਰਧਾਨ ਸੀ, ਇਸ ਬੰਦੇ ਨੇ ਇੱਕ ਵਾਰ ਵੀ ਉਹਨੂੰ ਕੰਡੈਮ ਨਹੀਂ ਕੀਤਾ, ਇੱਕ ਵਾਰ ਵੀ ਉਹਦੀ ਨਿੰਦਾ ਨਹੀਂ ਕੀਤੀ। 10 ਦਿਨ ਤੱਕ ਉਹਦੇ ਤੇ ਕੋਈ ਸ਼ਬਦ ਨਹੀਂ ਬੋਲਿਆ, ਜਲੰਧਰ ਨਹੀਂ ਸਾਡਾ ਦੌਰਾ ਕੀਤਾ। ਉਦਾਂ ਕਹਿ ਰਹੇ ਵੀ ਅਸੀਂ ਦਲਿਤਾਂ ਦੀ ਲੜਾਈ ਲੜਨੀ। ਤੇ ਇੱਕ ਪਾਰਟੀ ਦਾ ਜਿਹੜਾ ਇਹਨਾਂ ਦੇ ਕੁਲੀਗ ਸੀ, ਅਸੀਂ ਇਹਨਾਂ ਦੇ ਬਰਾਬਰ ਦੇ ਅਹੁਦੇਦਾਰ ਸੀ, ਸਾਡੇ ਖਿਲਾਫ ਹੋਏ ਧੱਕੇ ਤੇ ਚੁੱਪ ਸੀ। ਮੰਨ ਲਓ ਇਹਨਾਂ ਦੀ ਇੱਕ ਤਰ੍ਹਾਂ ਹਮਾਇਤ ਸੀਗੀ, ਮੰਨ ਲਓ ਇੱਕ ਤਰ੍ਹਾਂ ਤੰਤਰ ਨੂੰ ਵੀ ਤੁਸੀਂ ਸਾਡੇ ਨਾਲ ਦੇ ਜਿਹੜੇ ਬੰਦੇ ਆ ਉਹ ਕ੍ਰਸ਼ ਕਰੋ। ਔਰ ਮੈਂ ਬੈਣੀਪਾਲ ਸਾਹਿਬ ਨੂੰ ਕਹਿ ਕੇ 10ਵੇਂ ਦਿਨ ਜਾ ਕੇ ਇਹਨਾਂ ਨੂੰ ਬੁਲਾਇਆ ਹੈਗਾ। ਤੇ ਫਿਰ ਜਿਹੜਾ ਜਦੋਂ ਅਸੀਂ 22 ਦੀਆਂ ਚੋਣਾਂ ਲੜੇ ਤੇ ਮੇਰੀ ਸੀਟ ਤੇ ਲਗਾਤਾਰ ਇਹਨਾਂ ਨੇ ਇਦਾਂ ਦਾ ਮਾਹੌਲ ਕਾਇਮ ਕੀਤਾ ਵੀ ਅਸੀਂ ਜਿੱਤ ਨਾ ਸਕੀਏ, ਮਤਲਬ ਸਾਨੂੰ ਹਰਾਉਣ ਦੇ ਲਈ ਲਗਾਤਾਰ ਇਹਨਾਂ ਦੀ ਕੋਸ਼ਿਸ਼ ਰਹੀ ਆ। ਜਿਹੜੀ ਪਾਰਟੀ ਦੀਆਂ ਟਿਕਟਾਂ ਆ, ਮੇਰੀ ਜੂਨ ਦੇ ਵਿੱਚ ਪਹਿਲਾਂ ਡਿਕਲੇਅਰ ਹੋਈ, ਪਰ ਜਦੋਂ ਦੁਬਾਰਾ ਇਹਨਾਂ ਨੇ ਕਿਹਾ ਵੀ ਅਸੀਂ ਨਵੇਂ ਸਿਰੋਂ ਫਿਰ ਡਿਕਲੇਅਰ ਕਰਨੀ ਆ, ਤੇ ਜਿਹੜੀ ਜਨਵਰੀ ਦੇ ਵਿੱਚ ਆਫੀਸ਼ੀਅਲ ਲਿਸਟ ਇਹਨੀ ਦੁਬਾਰਾ ਜਾਰੀ ਕੀਤੀ ਪਹਿਲੀ, ਉਹਦੇ ਵਿੱਚ ਮੇਰਾ ਨਾਂ ਹੀ ਹੈ ਨਹੀਂ ਸੀਗਾ। ਵੀ ਜਿਹੜੇ ਅਸੀਂ ਸਭ ਤੋਂ ਵੱਧ ਸੀਨੀਅਰ ਸੀ, ਇਹਨਾਂ ਦੇ ਮੁਕਾਬਲੇ ਸੀਗੇ, ਨਾਲ ਦੇ ਸੀਗੇ, ਮੇਰਾ ਦੂਜੀ ਲਿਸਟ ਦੇ ਵਿੱਚ ਜਿਹੜੇ ਪਾਰਟੀ ਜਿਨ੍ਹਾਂ ਨੇ ਇਲੈਕਸ਼ਨ ਦੌਰਾਨ ਸ਼ਾਮਲ ਕੀਤੇ ਸੀ, ਉਹਨਾਂ ਦਾ ਪਹਿਲਾਂ ਨਾਂ ਸੀ ਔਰ ਸਾਡਾ ਉਸ ਤੋਂ ਬਾਅਦ ਬਾਅਦ ਚ ਨਾਂ ਸੀਗਾ। ਵੀ ਇਸ ਤਰ੍ਹਾਂ ਦਾ ਇਹਦਾ ਜਿਹੜਾ ਕਿਰਦਾਰ ਆ, ਮੰਨ ਲਓ ਖੋਖਲਾਪਨ ਰਿਹਾ। ਔਰ ਜਿਹੜੀ 2024 ਦੀ ਅਸੀਂ ਇਲੈਕਸ਼ਨ ਲੜੀ ਆ, ਉਹਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਜਿਹੜਾ ਲੋਕ ਸਭਾ ਦੇ ਇਲੈਕਸ਼ਨ ਹੈ, ਜਿਹੜੇ ਕਹਿੰਦੇ ਮੂਵਮੈਂਟ ਨੂੰ ਮੈਂ ਉਭਾਰਿਆ ਆ, ਬਈ ਵੀ ਜਿਹੜਾ ਜਨਵਰੀ ਦੀਆਂ ਤੁਸੀਂ 2024 ਦੀਆਂ ਜਨਵਰੀ ਦੀਆਂ ਇਹਨਾਂ ਦੀਆਂ ਡੇਟਸ ਦੇਖ ਲਓ, ਫਰਵਰੀ ਦੇ ਪਹਿਲੇ ਹਫ਼ਤੇ ਦੀਆਂ ਦੇਖ ਲਓ, ਸਿਰਫ ਜਿਹੜਾ ਪਾਰਟੀ ਦਾ ਫੰਡ ਸੀਗਾ ਉਹਦੀ ਕਲੈਕਸ਼ਨ ਨੂੰ ਲੈ ਕੇ ਇਹਨਾਂ ਨੇ ਜ਼ਰੂਰ ਮੀਟਿੰਗਾਂ ਕੀਤੀਆਂ, ਪਰ ਉਸ ਤੋਂ ਬਾਅਦ ਜਦੋਂ ਲੋਕ ਸਭਾ ਦੀ ਤਿਆਰੀ ਸ਼ੁਰੂ ਕਰਨੀ ਸੀ, ਮੈਂ ਆਪ ਇਹਨਾਂ ਨੂੰ ਕਹਿੰਦਾ ਰਿਹਾ ਵੀ ਤੁਸੀਂ ਸਾਡੇ ਜਦ ਤੱਕ ਕੈਂਡੀਡੇਟ ਫਾਈਨਲ ਨਹੀਂ ਹੁੰਦੇ ਤੇ ਤੁਸੀਂ ਸਾਰੇ ਸਾਡਾ ਘੱਟੋ ਘੱਟ ਜਿਹੜਾ ਸੰਗਠਨ ਆ ਉਹਦਾ ਲੋਕ ਸਭਾ ਇੰਚਾਰਜ ਲਗਾ ਦਿਓ, ਬੰਦਿਆਂ ਨੂੰ ਜ਼ਿੰਮੇਵਾਰੀਆਂ ਵੰਡ ਦਿਓ ਤਾਂ ਕਿ ਲੋਕ ਸਭਾ ਦੇ ਵਿੱਚ ਅਸੀਂ ਕੰਮ ਕਰੀਏ, ਕੈਂਡੀਡੇਟ ਚਾਹੇ ਬਾਅਦ 'ਚ ਵੀ ਮਿਲ ਜਾਣ। ਪਰ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਕਿਤੇ ਵੀ ਜਿਹੜੀ ਲੋਕ ਸਭਾ ਦੀ ਮੀਟਿੰਗ ਨਹੀਂ ਕੀਤੀ, ਕਿਤੇ ਵੀ ਲੋਕ ਸਭਾ ਦਾ ਇੰਚਾਰਜ ਨਹੀਂ ਲਾਇਆ, ਕਿਤੇ ਵੀ ਟੀਮਾਂ ਨਹੀਂ ਲਗਾਈਆਂ। ਚੁੱਪਚਾਪ ਸਿਰਫ ਆਪਣਾ ਜਿਹੜਾ ਬਲਾਚੌਰ ਤੱਕ ਸੀਮਿਤ ਰਹੇ, ਆਪਣੀ ਮਤਲਬ ਆਪਣੀ ਤਿਆਰੀ ਲਈ ਜਾਂ ਸਾਨੂੰ ਨਹੀਂ ਪਤਾ ਕੀ ਏਜੰਡਾ ਸੀ। ਉਦੋਂ ਜਦੋਂ ਅਸੀਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਸੀ 24 ਦਾ, ਔਰ ਸਾਨੂੰ ਪਤਾ ਨਹੀਂ ਸੀ ਕੈਂਡੀਡੇਟ ਕਿਹੜਾ ਦੇਣਾ, ਤੇ ਅਖੀਰ ਦੇ ਵਿੱਚ ਜਦੋਂ ਅਪ੍ਰੈਲ ਵੀ ਪੂਰਾ ਨਿਕਲ ਗਿਆ ਤੇ ਅਖੀਰ ਦੇ ਵਿੱਚ ਬੰਦਿਆਂ ਨੂੰ ਜਿਹੜੀਆਂ ਟਿਕਟਾਂ ਇਹਨਾਂ ਨੇ ਇੰਨੀਆਂ ਲੇਟ ਕੀਤੀਆਂ। ਤਾਂ ਉਦੋਂ ਸਾਨੂੰ ਜਦੋਂ ਡਿਲੇ ਹੋ ਰਹੀ ਸੀ ਤਾਂ ਉਦੋਂ ਸਾਨੂੰ ਲੱਗਦਾ ਸੀ ਵੀ ਇਹ ਜਿਹੜਾ ਇਹ ਟਿਕਟਾਂ ਡਿਲੇ ਕਰ ਰਹੇ ਆ, ਸਟਰਕਚਰ ਨਹੀਂ ਖੜਾ ਕਰ ਰਹੇ, ਕੋਈ ਲੋਕ ਸਭਾ ਦਾ ਇੰਚਾਰਜ ਨਹੀਂ ਲਗਾ ਰਹੇ, ਕਿਸੇ ਨੂੰ ਜ਼ਿੰਮੇਵਾਰੀਆਂ ਨਹੀਂ ਦੇ ਰਹੇ, ਇਸ ਤੋਂ ਇਹ ਲੱਗਦਾ ਵੀ ਇਹ ਕਿਸੇ ਨਾ ਕਿਸੇ ਪਾਰਟੀ ਦਾ ਜਾਂ ਝਾੜੂ ਦਾ ਜਾਂ ਕਾਂਗਰਸ ਨੂੰ ਫਾਇਦਾ ਪਹੁੰਚਾਉਣ ਲਈ ਉਹਨਾਂ ਮੈਨੇਜ ਹੈਗੇ ਆ। ਤੇ ਇਸ ਕਰਕੇ ਇਹ ਸਾਰਾ ਇਹਨਾਂ ਦਾ ਪ੍ਰੋਪਗੈਂਡਾ, ਮੰਨ ਲਓ ਇਹ ਸਾਰਾ ਇਹਨਾਂ ਨੇ ਪਾਰਟੀ ਨੂੰ ਢਾਹ ਲਾਈ। ਔਰ ਦੂਜਾ ਇਹ ਕਹਿੰਦੇ ਵੀ ਅਸੀਂ 25 ਸਾਲ ਬਾਅਦ ਮੇਰੀ ਪ੍ਰਧਾਨਗੀ ਦੇ ਵਿੱਚ ਐਮਐਲਏ ਦੀ ਇੱਕ ਸੀਟ ਜਿੱਤੀ ਆ। ਜਿਹੜੇ ਫੈਕਟ ਆ ਗੁੰਮਰਾਹ ਕਰਨ ਵਾਲੇ, ਵੀ ਜਦੋਂ 2019 ਦੇ ਵਿੱਚ ਅਸੀਂ ਪੀਡੀਏ ਰਾਹੀਂ ਲੋਕ ਸਭਾ ਚੋਣਾਂ ਲੜੀਆਂ ਤੇ ਅਸੀਂ ਦੋ ਸੀਟਾਂ ਵਿਧਾਨ ਸਭਾ ਦੀਆਂ ਲੀਡ ਕੀਤੀਆਂ ਸੀ। ਉਹਦੇ ਵਿੱਚ ਆਦਮਪੁਰ ਸੀ ਜਲੰਧਰ ਲੋਕ ਸਭਾ ਤੋਂ, ਜਿਹਦੇ 'ਚ ਅਸੀਂ 10,000 ਵੱਧ ਵੋਟ ਪਈ, ਔਰ ਜਿਹੜੀ ਬੰਗਾ ਸੀ, ਜਿਹੜੀ ਅਨੰਦਪੁਰ ਸਾਹਿਬ ਦੀ ਲੋਕ ਸਭਾ ਸੀ, ਉਹਦੇ ਵਿੱਚ ਵੀ ਅਸੀਂ ਲੀਡ ਪ੍ਰਾਪਤ ਕੀਤੀ ਸੀ। ਔਰ ਇਸ ਤੋਂ ਇਲਾਵਾ ਜਲੰਧਰ ਲੋਕ ਸਭਾ ਜਿਹੜੀ ਫਿਲੌਰ ਸੀਟ ਸੀ, ਉਹਦੇ ਵਿੱਚ ਅਸੀਂ ਸਿਰਫ 1000 ਵੋਟ ਨਾਲ ਹਾਰੇ। ਕਾਂਗਰਸ ਦਾ ਜਿਹੜੇ ਉੱਥੇ 45,000 ਵੋਟ ਪਈ ਸੀ ਤੇ ਬਸਪਾ ਨੂੰ 44,000 ਵੋਟ ਪਈ ਸੀ। ਮਤਲਬ ਇਦਾਂ ਦੀਆਂ ਜਿਹੜੀਆਂ 30-30, 40-40 ਹਜ਼ਾਰ, 35-35 ਹਜ਼ਾਰ ਅਸੀਂ ਵਿਧਾਨ ਸਭਾ ਦੇ ਵਿੱਚੋਂ ਵੋਟਾਂ ਲਈਆਂ ਸੀ ਲੋਕ ਸਭਾ ਦੇ ਵਿੱਚ। ਔਰ ਇਸ ਕਰਕੇ ਮੰਨ ਲਓ ਇਹ ਸਾਰਾ ਇੱਕ ਫਾਲਸ ਪ੍ਰੋਪਗੈਂਡਾ ਆ, ਔਰ ਮਤਲਬ ਇੱਕ ਚੰਗੀ ਵੱਡੀ ਸਾਡੀ ਉਭਾਰ ਵਾਲੀ ਮੂਵਮੈਂਟ ਨੂੰ ਇਹ ਜ਼ੀਰੋ ਕਰਕੇ ਗਏ ਸਿਰਫ ਆਪਣੇ ਨਿੱਜੀ ਫਾਇਦੇ ਲਈ। ਔਰ ਦੂਜੀ ਗੱਲ ਇਹ ਆ ਵੀ ਇਹ ਕਹਿੰਦੇ ਆ ਵੀ 2002 ਦੇਖੋ ਸਾਹਿਬ ਦੇ ਅਗਵਾਈ 'ਚ ਇਲੈਕਸ਼ਨ ਲੜਿਆ ਜੀ, ਉਹ 'ਚ ਵੀ ਨਹੀਂ ਰਿਜ਼ਲਟ ਆਇਆ, ਮਤਲਬ ਸਾਹਿਬ ਦਾ ਵੀ ਰੈਫਰੈਂਸ ਦਿੰਦੇ ਆ, ਫਿਰ ਵੀ 4 'ਚ ਨਹੀਂ ਆਇਆ, 7 'ਚ ਨਹੀਂ ਆਇਆ, 12 'ਚ ਨਹੀਂ ਆਇਆ। ਤੇ ਉਹਦੇ ਬਾਰੇ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੀਆਂ ਇਹ ਚੋਣ, ਕਿਉਂਕਿ ਆਮ ਬੰਦਿਆਂ ਨੂੰ ਕਈ ਵਾਰ ਫੈਕਟ ਨਹੀਂ ਪੂਰੇ ਹੁੰਦੇ, ਵੀ ਇਹ ਜਿਹੜੀਆਂ ਸਾਰੀਆਂ ਚੋਣਾਂ ਆ ਇਹ ਪਾਰਟੀਆਂ ਨੇ ਇਕੱਲੇ ਲੜੀਆਂ, ਤੇ ਇਕੱਲੇ ਤਾਂ ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਲੋਕ ਸਭਾ ਲੜੀਆਂ ਤੇ ਕੀ ਹਾਲ ਹੋਇਆ ਸਾਡਾ। ਜਿਹੜੀ ਇਹਨਾਂ ਦੀ ਅਗਵਾਈ 'ਚ 2022 ਲੜੀ ਆ, ਉਹ ਅਸੀਂ ਗੱਠਜੋੜ 'ਚ ਲੜੀ ਆ।
ਔਰ ਇਹਨਾਂ ਤੋਂ ਪਹਿਲਾਂ ਜਿਹੜੀ ਅਸੀਂ 19 ਚ ਵੀ ਲੋਕ ਸਭਾ ਲੜੀ ਆ, ਉਹ ਗੱਠਜੋੜ ਚ ਲੜੀ ਸੀ ਪੀਡੀਏ ਰਾਹੀਂ, ਤਾਂ ਉਹਦੇ ਰਿਜ਼ਲਟ ਬਹੁਤ ਵਧੀਆ ਸੀ। ਔਰ ਪਾਰਟੀ ਨੇ ਪਹਿਲਾਂ ਵੀ ਗੱਠਜੋੜ ਦੇ ਵਿੱਚ ਜਦੋਂ 96 ਚ ਚੋਣਾਂ ਲੜੀਆਂ ਸੀ, ਤਿੰਨ ਦੀਆਂ ਤਿੰਨ ਲੋਕ ਸਭਾ ਜਿਹੜੀਆਂ ਸੀਟਾਂ ਜਿੱਤੀਆਂ ਸੀਗੀਆਂ। ਤੇ ਇਸ ਕਰਕੇ ਮਤਲਬ ਇਹ ਇੱਕ ਪਾਰਟੀ ਦਾ ਬੜਾ ਦੁਖਾਂਤ ਵਾਲਾ ਸੀ, ਕਿਉਂਕਿ ਹਾਲਾਂਕਿ ਪਾਰਟੀ ਨੇ ਬਾਹਰੋਂ ਇੱਕ ਲਿਆ ਕੇ ਬੰਦਾ ਇਹਦੇ ਤੇ ਜਿਹੜਾ ਗਲਤ ਵਿਸ਼ਵਾਸ ਕਰਕੇ ਲਗਾਇਆ ਸੀਗਾ, ਪਰ ਇਹਨੇ ਪਾਰਟੀ ਨੂੰ 5 ਸਾਲ ਨਿੱਜੀ ਲਈ ਵਰਤਿਆ। ਔਰ ਦੇਖੋ, ਬਜਾਏ ਇਹਨੂੰ ਪਾਰਟੀ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਬਈ ਮੈਨੂੰ ਚਾਹੇ ਬਾਹਰੋਂ ਲਿਆ ਕੇ ਲਗਾਇਆ, ਵਰਕਰਾਂ ਨੇ ਮੰਨਿਆ 5 ਸਾਲ। ਔਰ ਜਿਹੜਾ ਇਹ ਕਿਹਾ ਜਾ ਰਿਹਾ ਵੀ ਮੈਂ ਨੌਕਰੀ ਛੱਡੀ, ਦੇਖੋ ਇਹਦੇ ਬਾਰੇ ਵੀ ਅਸੀਂ ਇਹ ਗੱਲ ਕਲੀਅਰ ਕਰਨਾ ਚਾਹੁੰਦੇ, ਕਿਉਂਕਿ ਸਾਨੂੰ ਸਾਰਾ ਪਤਾ ਆ, ਅਸੀਂ ਪਾਰਟੀ ਦੇ ਵਿੱਚ ਰਹੇ ਹਾਂ। ਬਈ ਜਦੋਂ ਲੋਕ ਸਭਾ ਤੋਂ ਬਾਅਦ ਮੈਂ ਵੀ ਉਸ ਮੀਟਿੰਗ ਵਿੱਚ ਗਿਆ ਸੀਗਾ, ਜਦੋਂ ਇਹਨਾਂ ਨੂੰ ਪ੍ਰਧਾਨ ਬਣਾਉਣ ਵਾਲੀ ਗੱਲ ਚੱਲੀ ਸੀਗੀ। ਜਦੋਂ ਇਹਨਾਂ ਨੂੰ ਪਤਾ ਕਲੀਅਰ ਹੋਇਆ ਵੀ ਮੈਨੂੰ ਪ੍ਰਧਾਨ ਬਣਾਇਆ ਜਾ ਰਿਹਾ ਆ, ਮੈਨੂੰ ਕਹਿ ਦਿੱਤਾ ਗਿਆ ਵੀ ਤੈਨੂੰ ਪ੍ਰਧਾਨਗੀ, ਤੇ ਪ੍ਰਧਾਨਗੀ ਫਾਈਨਲ ਹੋਣ ਤੋਂ ਬਾਅਦ ਇਹਨਾਂ ਨੇ ਰਿਜ਼ਾਈਨ ਦਿੱਤਾ। ਤੇ ਜੇ ਇਹਨਾਂ ਨੂੰ ਆਪਣੀ ਨੌਕਰੀ ਦਾ ਫਿਕਰ ਸੀਗਾ ਤੇ ਇਹ ਪਾਰਟੀ ਨੂੰ ਮਨਾ ਕਰ ਦਿੰਦੇ ਵੀ ਮੈਂ ਅਜੇ ਨਹੀਂ ਪ੍ਰਧਾਨ ਬਣਨਾ ਤੇ ਤੁਸੀਂ ਜਿਹੜਾ ਆ ਮੈਂ ਨੌਕਰੀ ਕਰਨੀ ਆ। ਤੇ ਇਸ ਕਰਕੇ ਸਾਰਾ ਆਪਣੇ ਨਿੱਜ ਦੇ ਲਈ ਇਹਨਾਂ ਨੇ ਜਿਹੜਾ ਇੱਕ ਪਾਰਟੀ ਮੂਵਮੈਂਟ ਨੂੰ ਵਰਤਿਆ ਔਰ ਅੱਗੇ ਵੀ ਜਿਹੜਾ ਇਹ ਇਸ ਤਰ੍ਹਾਂ ਹੀ ਨੁਕਸਾਨ ਕਰਨਾ ਚਾਹੁੰਦੇ ਨਿੱਜ ਦੇ ਵਿੱਚ। ਤੇ ਇਸ ਕਰਕੇ ਅਸੀਂ ਜਿਹੜਾ ਆ ਕੋਈ ਵੀ ਇਹ ਸ਼ਬਦੀ ਹਮਲਾ ਬੋਲਣਗੇ, ਪਾਰਟੀ ਬਾਰੇ ਗਲਤ ਗੁੰਮਰਾਹ ਕਰਨਗੇ, ਸਾਡੀ ਲੀਡਰਸ਼ਿਪ ਬਾਰੇ, ਚਾਹੇ ਨੈਸ਼ਨਲ ਲੀਡਰਸ਼ਿਪ ਹੈ ਚਾਹੇ ਸਟੇਟ ਦੀ ਆ, ਉਹ ਜੋ ਵੀ ਇਹ ਜਿਸ ਵੀ ਭਾਸ਼ਾ 'ਚ ਬੋਲਣਗੇ ਉਸੇ ਭਾਸ਼ਾ ਦੇ ਵਿੱਚ ਹੀ ਜਿਹੜਾ ਅਸੀਂ ਇਹਨੂੰ ਜਵਾਬ ਦੇਵਾਂਗੇ। ਔਰ ਜਿਹੜਾ ਇਹਨਾਂ ਦਾ ਹਲਕਾਪਨ ਆ, ਜਿਹੜਾ ਇਹਨਾਂ ਦਾ ਲੋਕਾਂ ਨੂੰ ਗੁੰਮਰਾਹ ਕਰਨ ਦਾ ਜਿਹੜਾ ਹੈਗਾ, ਉਹਨੂੰ ਪੂਰੀ ਤਰ੍ਹਾਂ ਅਸੀਂ ਨਿਖੇੜ ਕੇ ਜਿਹੜਾ ਤੱਥਾਂ ਦੇ ਆਧਾਰ ਤੇ ਜਿਹੜਾ ਅਸੀਂ ਜ਼ਰੂਰ ਲੋਕਾਂ ਨੂੰ ਦੱਸਾਂਗੇ। ਤੇ ਇਸ ਕਰਕੇ ਮੇਰੀ ਬਹੁਜਨ ਅੰਦੋਲਨ ਨਾਲ ਜੁੜੇ ਸਾਰੇ ਹੀ ਸਾਥੀਆਂ ਨੂੰ ਮੇਰੀ ਬੇਨਤੀ ਆ ਵੀ ਆਪਾਂ ਜੋ ਸਾਡੀ ਨੈਸ਼ਨਲ ਲੀਡਰਸ਼ਿਪ ਆ, ਭੈਣ ਕੁਮਾਰੀ ਮਾਇਆਵਤੀ ਜੀ ਸਾਡੇ ਰਾਸ਼ਟਰੀ ਪ੍ਰਧਾਨ ਹੈਗੇ ਆ, ਸਾਹਿਬ ਦਾ ਅੰਦੋਲਨ ਆ, ਬਾਬਾ ਸਾਹਿਬ ਦਾ ਅੰਦੋਲਨ ਆ, ਤੇ ਜਿਹੜਾ ਵੀ ਉਹਨਾਂ ਵੱਲੋਂ ਸਟੇਟ ਵੱਲੋਂ ਹੁਣ ਪੰਜਾਬ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ ਲਾਇਆ ਆ, ਔਰ 12 ਸਾਲ ਦੇਖੋ ਉਹਨਾਂ ਨੇ ਹਿਮਾਚਲ 'ਚ ਕੰਮ ਕੀਤਾ। ਇਹਨਾਂ ਨੂੰ ਤਾਂ ਪਾਰਟੀ ਨੂੰ, ਇਹਨਾਂ ਨੂੰ ਜਸਟ ਪਾਰਟੀ ਨੂੰ ਬਾਹਰ ਕੱਢਿਆ ਤੇ ਇਹਨਾਂ ਦੇ ਕੋਲ 2 ਮਹੀਨੇ ਨਹੀਂ ਚੱਲ ਹੋਏ। ਤੇ ਉਹਨਾਂ ਨੇ 12 ਸਾਲ ਜਿਨ੍ਹਾਂ ਨੂੰ ਹਿਮਾਚਲ 'ਚ ਲਗਾਇਆ, ਜੰਮੂ ਕਸ਼ਮੀਰ ਲਗਾਇਆ, ਤੇ ਉਹਨਾਂ ਨੇ ਪਾਰਟੀ ਦਾ ਫੈਸਲਾ ਮੰਨਿਆ। ਜ਼ਿੰਦਗੀ ਦੇ 12 ਸਾਲ ਉਹਨਾਂ ਨੇ ਜਿੱਥੇ ਕੁਝ ਮੂਵਮੈਂਟ ਨਹੀਂ ਸੀ, ਪਰ ਫਿਰ ਵੀ ਉਹਨੇ ਦਿੱਤੇ। ਤੇ ਇਸ ਕਰਕੇ ਜੇ ਮੰਨ ਲਓ ਜੋ ਪਾਰਟੀ ਨੇ, ਇਸ ਕਰਕੇ ਸਾਨੂੰ ਆਪਣੀ ਲੀਡਰਸ਼ਿਪ ਦਾ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ। ਔਰ ਜੋ ਪਾਰਟੀ ਦਾ ਫੈਸਲਾ ਆ ਜਿਹੜਾ ਕੀਤਾ ਜਾਂਦਾ, ਪਾਰਟੀ ਕਈ ਚੈਨਲਾਂ ਤੋਂ ਫੀਡਬੈਕ ਲੈਂਦੀ ਹੈਗੀ ਤੇ ਉਸ ਤੋਂ ਬਾਅਦ ਫੈਸਲਾ ਲੈਂਦੀ ਆ, ਤੇ ਉਹ ਤਕਰੀਬਨ ਉਹ ਸਹੀ ਸਿੱਟੇ ਹੁੰਦੇ ਉਹਦੇ। ਤੇ ਇਸ ਕਰਕੇ ਆਪਾਂ ਨੂੰ ਆਪਣੇ ਅੰਦੋਲਨ ਨਾਲ ਆਪਾਂ ਜੁੜੀਏ, ਆਪਣੀ ਲੀਡਰਸ਼ਿਪ ਜਿਹੜਾ ਵੀ ਆ ਸੰਸਥਾਗਤ ਲੀਡਰਸ਼ਿਪ ਆ, ਉਹਨੂੰ ਆਪਾਂ ਮੰਨੀਏ, ਉਹਨਾਂ ਨਾਲ ਜੁੜੀਏ ਤੇ ਆਪਣੇ ਅੰਦੋਲਨ ਨੂੰ ਤਕੜਾ ਕਰੀਏ। ਤੇ ਜਿਹੜਾ ਪਾਰਟੀ ਦੇ ਖਿਲਾਫ ਗੁੰਮਰਾਹ ਕਰਨ ਵਾਲੇ ਬੰਦੇ ਆ ਇਦਾਂ ਦੇ ਨਿੱਜੀ ਹਿੱਤ ਵਾਲੇ, ਉਹਨਾਂ ਤੋਂ ਆਪਾਂ ਸਾਰੇ ਸੁਚੇਤ ਰਹੀਏ।